ਨਹੀਂ ਭਾਈ, ਦੇਖੋ, ਟ੍ਰੇਨਾਂ ਬੰਦ ਹੋ ਗਈਆਂ, ਬੱਸਾਂ ਬੰਦ ਹੋ ਗਈਆਂ, ਸੜਕਾਂ ਬਲੌਕ ਕਰਤੀਆਂ ਜਾਣਗੀਆਂ ਤੇ ਉਹਦੇ ਨਾਲ ਫਿਰ ਲੋਕਾਂ ਨੂੰ ਤੇ ਆਵਾਜਾਈ ਦਾ ਫਰਕ ਪਏਗਾ ਹੀ ਨਾ।
ਜੀ।
ਬੜੀ ਪਰੇਸ਼ਾਨੀ ਹੈ, ਕਿਸੇ ਨੇ ਕੋਈ ਜਾਣਾ ਹੁੰਦਾ, ਕਿਸੇ ਦਾ ਕੋਈ ਸੁੱਖ ਦੁੱਖ ਹੈ, ਆਉਣਾ ਜਾਣਾ ਵੀ ਹੈ। ਉਹ ਸੜਕਾਂ ਬੰਦ ਹੋਣ ਨਾਲ ਫਿਰ ਸਾਰਾ ਕੰਮਕਾਰ ਰੁਕ ਜਾਂਦਾ। ਕਾਰੋਬਾਰ ਹਰ ਪਾਸੇ ਜਿਸ ਦੇਖੋ, ਚਾਹੇ ਉਹ ਪੰਜਾਬ 'ਚ ਬੰਦ ਹੋਵੇ, ਚਾਹੇ ਉਹ ਦਿੱਲੀ ਬੰਦ ਹੋਵੇ, ਚਾਹੇ ਅੰਮ੍ਰਿਤਸਰ ਬੰਦ ਹੋਵੇ, ਜਿਸਲੇ ਬੰਦ ਦੀ ਕੋਈ ਵੀ ਕਾਲ ਆਉਂਦੀ ਹੈ, ਜਿਹੜਾ ਕਿ ਬਾਹਰੋਂ ਆਉਣ ਵਾਲਾ ਬੰਦਾ ਤਾਂ ਉਹ ਨਹੀਂ ਆ ਰਿਹਾ ਤੇ ਕਾਰੋਬਾਰ ਨੂੰ ਆਪੇ ਨੁਕਸਾਨ ਹੋ ਜਾਣਾ। ਜੇ ਦੁਕਾਨਦਾਰ ਕੋਲ ਕੋਈ ਗਾਹਕ ਹੀ ਨਹੀਂ ਆਏਗਾ ਤੇ ਉਹਦਾ ਕਾਹਦਾ ਕਾਰੋਬਾਰ ਚੱਲੇਗਾ?
ਸਿੰਦਰ
ਸਰਕਾਰ ਦੇਖੋ, ਇੱਥੇ ਚਾਹੀਦਾ ਵੀ ਇਹ ਭਗਵੰਤ ਮਾਨ ਸਰਕਾਰ ਹੈਗੀ ਆ, ਇਹਨਾਂ ਨੂੰ ਨਾਲ ਲੈ ਕੇ ਚੱਲਣ, ਸਰਕਾਰਾਂ ਚੱਲਣ ਆਪਣਾ ਆਪਣਾ ਜਾ ਕੇ, ਮਤਲਬ ਜਾ ਕੇ ਤੁਸੀਂ ਆਪਣਾ ਗੱਲਬਾਤ ਦਾ ਵੇਰਵਾ ਦਿਓ ਉਹਨਾਂ ਨੂੰ, ਪਰ ਵੇਰਵਾ ਦੇਣ ਦਾ ਤਰੀਕਾ ਥੋੜ੍ਹਾ ਸਹੀ ਰੱਖੋ ਵੀ ਕਿਸੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ।
ਜੀ, ਗੱਲਬਾਤ ਰੱਖਣ ਜੀ। ਜੀ ਜੀ। ਸਰ, ਕੀ ਨਾਮ ਹੈ ਤੁਹਾਡਾ?
ਸੁਰਿੰਦਰ ਵਰਮਾ।
ਸਰ ਜੀ, ਕੀ ਕੰਮ ਕਾਰ ਕਰਦੇ ਹੋ?
ਅਸੀਂ ਇੱਥੇ ਆਪਣਾ ਬਿਜ਼ਨਸ ਕਰਦੇ ਹਾਂ, ਮੋਬਾਈਲ ਵਗੈਰਾ ਦਾ, ਘੜੀਆਂ ਦਾ।
ਬਿਜ਼ਨਸ ਕਰਦੇ ਹੋ? ਜੀ ਜੀ ਜੀ। ਸਰ, ਮੈਂ ਇਹ ਪੁੱਛਣਾ ਚਾਹ ਰਿਹਾ ਕਿ ਕਿਸਾਨ ਇੱਕ ਵਾਰ ਫਿਰ ਦਿੱਲੀ ਵੱਲ ਰਵਾਨਾ ਹੋ ਰਹੇ ਨੇ, ਉਹਨਾਂ ਦੀਆਂ ਮੰਗਾਂ ਕਹਿਣਾ ਕਿ ਸਾਡੀਆਂ ਮੰਨੀਆਂ ਨਹੀਂ ਗਈਆਂ ਜੀ। ਆਮ ਤੌਰ ਤੇ ਤੁਸੀਂ ਕੀ ਸਮਝਦੇ ਹੋ ਕਿ ਕੀ ਇਸ ਦੇ ਵਿੱਚ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਹੋ ਸਕਦੀ ਹੈ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਭਾਈ, ਦੇਖੋ, ਟ੍ਰੇਨਾਂ ਬੰਦ ਹੋ ਗਈਆਂ, ਬੱਸਾਂ ਬੰਦ ਹੋ ਗਈਆਂ, ਸੜਕਾਂ ਬਲੌਕ ਕਰਤੀਆਂ ਜਾਣਗੀਆਂ ਤੇ ਉਹਦੇ ਨਾਲ ਫਿਰ ਲੋਕਾਂ ਨੂੰ ਤੇ ਆਵਾਜਾਈ ਦਾ ਫਰਕ ਪਏਗਾ ਹੀ ਨਾ।
ਜੀ
ਬੜੀ ਪਰੇਸ਼ਾਨੀ ਹੈ, ਕਿਸੇ ਨੇ ਕੋਈ ਜਾਣਾ ਹੁੰਦਾ, ਕਿਸੇ ਦਾ ਕੋਈ ਸੁੱਖ ਦੁੱਖ ਹੈ, ਆਉਣਾ ਜਾਣਾ ਵੀ ਹੈ। ਉਹ ਸੜਕਾਂ ਬੰਦ ਹੋਣ ਨਾਲ ਫਿਰ ਸਾਰਾ ਕੰਮਕਾਰ ਰੁਕ ਜਾਂਦਾ ਔਰ ਇਹਦੇ ਨਾਲ ਵਪਾਰ ਨੂੰ ਬਹੁਤ ਨੁਕਸਾਨ ਹੁੰਦਾ ਵਾ।
ਜੀ। ਪਿਛਲੇ ਸਮੇਂ ਦੇ ਵਿੱਚ ਵੀ ਜਦੋਂ ਕਈ ਵਾਰੀ ਅੰਦੋਲਨ ਚੱਲਿਆ, ਬੰਦ ਦੀ ਕਾਲ ਆਈ, ਕਾਰੋਬਾਰ ਨੂੰ ਨੁਕਸਾਨ ਹੋਇਆ ਉਦੋਂ?
ਕਾਰੋਬਾਰ ਹਰ ਪਾਸੇ ਜਿਸ ਦੇਖੋ, ਚਾਹੇ ਉਹ ਪੰਜਾਬ 'ਚ ਬੰਦ ਹੋਵੇ, ਚਾਹੇ ਉਹ ਦਿੱਲੀ ਬੰਦ ਹੋਵੇ, ਚਾਹੇ ਅੰਮ੍ਰਿਤਸਰ ਬੰਦ ਹੋਵੇ, ਜਿਸਲੇ ਬੰਦ ਦੀ ਕੋਈ ਵੀ ਕਾਲ ਆਉਂਦੀ ਹੈ, ਜਿਹੜਾ ਕਿ ਬਾਹਰੋਂ ਆਉਣ ਵਾਲਾ ਬੰਦਾ ਤਾਂ ਉਹ ਨਹੀਂ ਆ ਰਿਹਾ ਤੇ ਕਾਰੋਬਾਰ ਨੂੰ ਆਪੇ ਨੁਕਸਾਨ ਹੋ ਜਾਣਾ। ਜੇ ਦੁਕਾਨਦਾਰ ਕੋਲ ਕੋਈ ਗਾਹਕ ਹੀ ਨਹੀਂ ਆਏਗਾ ਤੇ ਉਹਦਾ ਕਾਹਦਾ ਕਾਰੋਬਾਰ ਚੱਲੇਗਾ?
ਸਿੰਦਰ ਜੀ, ਕਿਸਾਨਾਂ ਦੀਆਂ ਇਹ ਇੱਕ ਪਹਿਲੂ ਹੋ ਗਿਆ, ਕਿਸਾਨ ਲਗਾਤਾਰ ਕਹਿੰਦੇ ਨੇ ਕਿ ਸਰਕਾਰ ਸਾਡੀਆਂ ਮੰਗਾਂ ਮੰਨ ਲੇ, ਸਾਨੂੰ ਲੋੜ ਹੀ ਕੋਈ ਨਹੀਂ ਆ, ਅਸੀਂ ਕਿਸਾਨਾਂ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ, ਪੂਰੇ ਨਹੀਂ ਸੀ ਕੀਤੇ ਜੀ।
ਨਹੀਂ, ਸਰਕਾਰ ਦੇਖੋ, ਇੱਥੇ ਚਾਹੀਦਾ ਵੀ ਇਹ ਭਗਵੰਤ ਮਾਨ ਸਰਕਾਰ ਹੈਗੀ ਆ, ਇਹਨਾਂ ਨੂੰ ਨਾਲ ਲੈ ਕੇ ਚੱਲਣ, ਸਰਕਾਰਾਂ ਚੱਲਣ ਆਪਣਾ ਆਪਣਾ ਜਾ ਕੇ, ਮਤਲਬ ਜਾ ਕੇ ਤੁਸੀਂ ਆਪਣਾ ਗੱਲਬਾਤ ਦਾ ਵੇਰਵਾ ਦਿਓ ਉਹਨਾਂ ਨੂੰ, ਪਰ ਵੇਰਵਾ ਦੇਣ ਦਾ ਤਰੀਕਾ ਥੋੜ੍ਹਾ ਸਹੀ ਰੱਖੋ ਵੀ ਕਿਸੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ।
ਜੀ, ਗੱਲਬਾਤ ਰੱਖਣ ਜੀ। ਜੀ ਜੀ।
ਤੁਸੀਂ ਆਪਣਾ ਮੈਮੋਰੈਂਡਮ ਦਿਓ, ਪ੍ਰਧਾਨ ਮੰਤਰੀ ਨੂੰ ਦਿਓ, ਐਗਰੀਕਲਚਰ ਮਿਨਿਸਟਰ ਨੂੰ ਦਿਓ, ਭਗਵੰਤ ਮਾਨ ਨੂੰ, ਜਿਹਨੂੰ ਵੀ ਤੁਸੀਂ ਦੇਣਾ ਚਾਹੁੰਦੇ ਹੋ ਦਿਓ, ਸਾਡੇ ਤੇ ਸਾਡੀ ਇਹ ਮੰਗ ਹੈਗੀ ਹੈ, ਸਾਡੀ ਇਹ ਪੂਰੀ ਕਰੋ।
ਦਿਓ। ਜੇ ਗਿਲਾ ਆ ਤੇ ਉਹ ਆਪਣੇ ਵੋਟਾਂ ਦੇ ਵਿੱਚ ਉਹਨੂੰ ਇਸਤੇਮਾਲ ਕਰਨ।
ਹਾਂ ਹਾਂ, ਬਿਲਕੁਲ ਬਿਲਕੁਲ, ਤੁਸੀਂ ਇਹ ਵੋਟਾਂ ਦੇ ਵਿੱਚ ਇਹਨਾਂ ਦਾ ਇਸਤੇਮਾਲ ਕਰੋ ਵੀ ਅਸੀਂ ਗੌਰਮੈਂਟ ਦੇ ਖਿਲਾਫ ਅਸੀਂ ਵੋਟ ਕਰਨੀ ਹੈ, ਪਰ ਲੋਕਾਂ ਨੂੰ ਵੀ ਸੁਚੇਤ ਕਰੋ ਵੀ ਸਾਡਾ ਇਹ ਧੱਕਾ ਹੋ ਰਿਹਾ ਤੇ ਇਸ ਕਰਕੇ ਤੁਸੀਂ ਵੀ ਸਾਡੇ ਨਾਲ ਮਿਲੋ।
ਇਸ ਤਰ੍ਹਾਂ ਦੀ ਵੀ ਕਿਸੇ ਗੱਲ ਚੱਲਦੀ ਕਿ ਕਿਸਾਨ ਕਿਤੇ ਨਾ ਕਿਤੇ ਲੋਕ ਸਭਾ ਚੋਣਾਂ ਦੇ ਨੂੰ ਧਿਆਨ 'ਚ ਰੱਖਦੇ ਹੋਏ ਵੀ ਇਹ ਕਦਮ ਚੁੱਕ ਸਕਦੇ ਕਰ ਰਹੇ ਨੇ ਕਿ
ਨਹੀਂ, ਇਹ ਹੁਣ ਪੋਲੀਟੀਸ਼ੀਅਨ ਗੱਲਾਂ, ਇਹਦੇ ਬਾਰੇ ਆਪਾਂ ਨੂੰ ਕੋਈ ਇੰਨਾ ਕਹਿ ਨਹੀਂ ਸਕਦੇ।
ਨਹੀਂ ਕਰ, ਪਰ ਆਮ ਲੋਕਾਂ ਦੀ ਪਰੇਸ਼ਾਨੀ ਕਿੰਨੀ ਕੁ ਸਮ
ਨਹੀਂ, ਹਾਂ, ਬਸ ਅਸੀਂ ਸਿਰਫ ਪਬਲਿਕ ਦੀ ਗੱਲ ਕਰਦੇ ਹਾਂ ਵੀ ਇਹਨਾਂ ਨੂੰ ਚਾਹੀਦਾ ਕਿਸਾਨਾਂ ਦਾ ਵੀ ਜਿਹੜਾ ਵਾ, ਉਹਨਾਂ ਦੀ ਵੀ ਗੱਲ ਸੁਣੀ ਜਾਵੇ, ਉਹਨਾਂ ਦਾ ਜੋ ਵੀ ਹੱਕ ਬਣਦਾ ਉਹਨਾਂ ਨੂੰ ਦਿੱਤਾ ਜਾਵੇ।
ਜੀ ਜੀ।
ਜੇ ਕੋਈ ਫਸਲ ਖਰਾਬ ਹੈ, ਉਹਦਾ ਮੁਆਵਜ਼ਾ ਮਿਲਦਾ ਹੈ, ਦਿੰਦੀ ਹੈ ਗੌਰਮੈਂਟ।
ਜਿੰਨਾ ਵੀ ਹੈ, ਜੋ ਉਹਨਾਂ ਦਾ ਜਾਇਜ਼ ਹੱਕ ਬਣਦਾ ਜ਼ਰੂਰ ਮਿਲਣਾ ਚਾਹੀਦਾ ਵਾ।
ਤੁਸੀਂ ਤੇ ਭਾਵ ਵੀ ਜਿਹੜਾ ਮੰਗਦੇ ਉਹਨਾਂ ਨੂੰ ਮਿਲਣਾ ਚਾਹੀਦਾ ਨਾ,
ਜਾਂ ਜੋ ਵੀ ਉਹਨਾਂ ਦੀ ਮੰਗ ਹੈ, ਜਾਇਜ਼ ਮੰਗ ਹੋਵੇ, ਬਿਲਕੁਲ ਮੰਨਣੀ ਚਾਹੀਦੀ ਹੈ।
ਮੰਨਣੀ ਚਾਹੀਦੀ ਹੈ।
ਅਸੀਂ ਕੋਈ ਇਹ ਕਿਸਾਨ ਵੀਰਾਂ ਦੇ ਖਿਲਾਫ ਨਹੀਂ ਹੈਗੇ।
ਬਿਲਕੁਲ
ਇਹ ਫਿਰ ਵੀ ਪੰਜਾਬ ਦੇ ਜਾਂ ਹਿੰਦੁਸਤਾਨ ਦੇ ਅੰਨਦਾਤਾ ਨੇ ਵੀ ਸਾਰੇ ਫਸਲ ਉਗਾਉਂਦੇ ਨੇ, ਕਰਦੇ ਨੇ।
ਜੀ।
ਵੀ ਸਿਰਫ ਇਹ ਆ ਵੀ ਇਹਨਾਂ ਦਾ ਥੋੜ੍ਹਾ ਤਰੀਕਾ ਸਹੀ ਨਹੀਂ, ਵੀ ਬੰਦ ਬੁੰਦ ਦੇ ਚੱਕਰ 'ਚ ਨਾ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ, ਬਾਕੀ ਕੋਈ ਗੱਲ ਨਹੀਂ ਹੈਗੀ।
ਮੇਰਾ ਆਖਰੀ ਸਵਾਲ, ਕੋਵਿਡ ਤੋਂ ਬਾਅਦ ਵੈਸੇ ਹੀ ਕੰਮਕਾਰ ਮਾਰਕੀਟ ਅਜੇ ਉਹਨੀ ਪੈਰਾਂ ਸਿਰ ਨਹੀਂ ਹੋਈ, ਜੇ ਫਿਰ ਬੰਦ ਦੀ ਕਾਲ ਆਉਂਦੀ ਹੈ ਜਾਂ ਤਾਂ ਕਿੰਨਾ ਕੁ ਧੱਕਾ ਲੱਗਦਾ ਮਾਰਕੀਟ ਨੂੰ?
ਬੰਦ ਦੀ ਕਾਲ ਦੇ ਵਿੱਚ ਪਤਾ ਕੀ ਹੈ, ਲੋਕਾਂ 'ਚ ਇੱਕ ਦਹਿਸ਼ਤ ਆ ਜਾਂਦੀ ਆ। ਦਹਿਸ਼ਤ ਜਿਹੜੀ ਹੈ ਨਾ, ਉਹ ਦਹਿਸ਼ਤ ਮਾੜੀ ਹੁੰਦੀ ਆ। ਉਸ ਤਰ੍ਹਾਂ ਕੋਈ ਲੋਕਲ ਬੰਦ ਕਾਲ ਕਰਦਾ ਨਾ, ਲੋਕੀ ਇੱਕ ਦਿਨ ਬੰਦ ਕਰਦੇ, ਚਲੋ ਠੀਕ ਆ। ਵੀ ਇੱਥੇ ਜਿਹੜੇ ਹੁਣ ਇੰਨਾ ਜਾਣਾ, ਇੰਨੇ ਬੰਦੇ ਇਕੱਠੇ ਹੋਣੇ ਕਰਨੇ, ਕੋਈ ਮਾੜਾ ਚੰਗਾ ਬੰਦਾ ਵਿੱਚ ਚਲੇ ਜੇ, ਕੋਈ ਸ਼ਰਾਰਤੀ ਅਨਸਰ ਚਲੇ ਜੇ, ਕੋਈ ਖਰਾਬੀ ਕਰਦੇ, ਉਹ ਇਹ ਇਹਨਾਂ ਨੂੰ ਕਿਸਾਨਾਂ ਨੂੰ ਨੁਕਸਾਨ ਪਹੁੰਚਾ ਸਕਦਾ।
ਜੀ ਜੀ।
ਵੀ ਕਰੇਗਾ ਕੰਮ ਗਲਤ ਬੰਦਾ ਕੋਈ ਤੇ ਉਹਦਾ ਜਿਹੜਾ ਮੁਆਵਜ਼ਾ ਕਿਸਾਨਾਂ ਨੂੰ ਭੁਗਤਣਾ ਪਵੇ, ਇਹ ਵੀ ਗਲਤ ਚੀਜ਼ ਆ।
ਦੋਵਾਂ ਧਿਰਾਂ ਨੂੰ ਕੀ ਕਹਿਣਾ ਚਾਹੁੰਦੇ ਜੇ ਐਜ਼ ਏ ਅੰਮ੍ਰਿਤਸਰ ਦੇ ਸ਼ਹਿਰੀ?
ਆਪਸ ਬਹਿਣ ਤੋਂ ਸਿਵਾ ਕੋਈ ਗੱਲਬਾਤ ਨਹੀਂ।
Thank you sir.
ਬਹਿ ਕੇ ਗੱਲ ਕੀਤੀ ਜਾਵੇ ਨਾ ਵੀ ਸਾਡਾ ਇਹ ਮਸਲਾ ਹੈ, ਸਾਡੀ ਇਹ MSP ਹੈ, ਸਾਨੂੰ ਖਾਦ ਹੈ, ਡੀਜ਼ਲ ਪੈਟਰੋਲ ਸਸਤਾ, ਜੋ ਕੁਝ ਵੀ ਤੁਹਾਡੀ ਮੰਗ ਹੈ ਨਾ, ਬਿਲਕੁਲ ਉਹਨਾਂ ਦੇ ਅੱਗੇ ਰੱਖੋ ਤੁਸੀਂ।
ਉਹਨਾਂ ਹਾਂ ਬਿਲਕੁਲ,
ਇਹਦੇ 'ਚ ਕੋਈ ਮਨਾਹੀ ਨਹੀਂ। ਤੁਸੀਂ ਡੈਮੋਕ੍ਰੇਸੀ 'ਚ ਬੈਠੇ ਹੋ, ਕੋਈ ਗੱਲ ਨਹੀਂ ਹੈਗੀ, ਕੋਈ ਕਿਸੇ ਨਾਲ ਨਾਰਾਜ਼ਗੀ ਨਹੀਂ।
ਪਰ ਲੋਕਾਂ ਨੂੰ ਖਰਾਬ ਨਾ ਕਰੋ।
ਲੋਕਾਂ, ਹਾਂ, ਪਬਲਿਕ ਦੀ ਟ੍ਰੇਨ ਹੈ, ਬੱਸਾਂ ਨੇ, ਸੜਕਾਂ ਨੇ, ਮਤਲਬ ਆਉਣ ਜਾਣ ਦੀ ਲੋਕਾਂ ਨੂੰ ਪਰੇਸ਼ਾਨੀ ਹੁੰਦੀ, ਉਹ ਨਾ ਹੋਣੀ ਚਾਹੀਦੀ।
Thank you sir, thank
ਅਸੀਂ ਇਸੇ ਹੱਕ 'ਚ ਹਾਂ ਵੀ ਕਿਸਾਨਾਂ ਦਾ ਵੀ ਜਿਹੜਾ ਮਸਲਾ ਉਹ ਵੀ ਹੱਲ ਹੋਵੇ ਤੇ ਪਬਲਿਕ ਨੂੰ ਨੁਕਸਾਨ ਵੀ ਨਾ ਹੋਵੇ।
ਹੋਵੇ ਬਿਲਕੁਲ। Thank.
ਹਾਂਜੀ ਸਰ, ਵੇਖੋ, ਜੇ ਟ੍ਰੇਨਾਂ ਬੰਦ ਕਰ ਦਿੱਤੀਆਂ ਜਾਵੇ ਤਾਂ ਵੇਖੋ ਕਿ ਕਿਉਂਕਿ ਜੋ ਸਾਡੇ ਅੰਮ੍ਰਿਤਸਰ ਦੇ ਵਿੱਚ ਟੂਰਿਸਟ ਆਉਂਦਾ ਵਾ, ਹੈ ਨਾ, ਇਹ ਟੂਰਿਸਟ ਦੇ ਸਿਰ ਤੋਂ ਸਾਡਾ ਸਾਰਾ ਦਾਲ ਫੁਲਕਾ ਚੱਲਦਾ ਵਾ ਅਤੇ ਜੇ ਟੂਰਿਸਟ ਬੰਦ ਹੋ ਗਿਆ ਤਾਂ ਸਾਡਾ ਗਰੀਬਾਂ ਦਾ ਚੁੱਲ੍ਹਾ ਕਿੱਥੋਂ ਚੱਲੂਗਾ? ਵੇਖੋ ਕਿ ਸਾਨੂੰ ਇੰਨੀ ਕੁ ਪਰੇਸ਼ਾਨੀ ਹੋ ਜਾਊਗੀ ਜੇ ਮੰਨ ਲਓ ਆਪਣਾ ਟੂਰਿਸਟ ਬੰਦ ਹੋ ਗਿਆ, ਹੈ ਨਾ। ਮੈਂ ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜੋ ਵੀ ਆ ਜਲਦੀ ਤੋਂ ਜਲਦੀ ਸਾਰਾ ਮਸਲਾ ਹੱਲ ਪੂਰਾ ਹੋ ਜੇ।